ਕੋਟੜਾ ਸਰਪੰਚ ਜੀ ਅਮਨਿੰਦਰ ਸਿੰਘ। ਅੱਜ ਸ਼ਾਮੀ 6 ਵਜੇ ਤਕਰੀਬਨ ਬੜੀ ਮੰਦਭਾਗੀ ਖਬਰ ਮਿਲੀ ਆ ਜੀ। ਤੇ ਮੇਰੇ ਪਿੰਡ ਦਾ ਮੇਰਾ ਗੁਆਂਢੀ ਆ ਜੀ, ਬਿਲਕੁਲ ਆਹਮੋ ਸਾਹਮਣੇ ਸਾਡਾ ਦੋਨਾਂ ਦਾ ਬੂਹਾ ਆ ਜੀ। ਗੁਰਪ੍ਰੀਤ ਸਿੰਘ ਮੁੰਡਾ ਬਹੁਤ ਮਿਹਨਤੀ ਸੀਗਾ, ਜਿਹਦੇ ਅੱਜ ਤਕਰੀਬਨ 6 ਵਜੇ ਪਤਾ ਆਇਆ ਵੀ ਉਹਦੇ ਗੋਲੀ ਲੱਗ ਚੁੱਕੀ ਆ ਮਾਲਕ ਕੋਲੋਂ। ਤਾਂ ਬੜਾ ਅਸੀਂ ਸਾਰੇ ਜਣੇ ਹਸਪੀਟਲ ਸਾਰੇ ਨੱਠੇ ਆ। ਤਾਂ ਅਸੀਂ ਸਰਕਾਰ ਵੱਲੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
ਪਰਿਵਾਰ ਦੀ ਕਿਹੋ ਜਿਹੀ ਹਾਲਤ ਜੇਕਰ ਗੱਲ?
ਬਹੁਤ ਮਾੜੀ ਹਾਲਾਤ ਆ ਜੀ ਪਰਿਵਾਰ ਦੀ। ਦੋ ਭਰਾ ਆ ਜੀ, ਇੱਕ ਸਿਸਟਰ ਆ ਜੀ।
ਅੱਛਾ ਜੀ।
ਹਾਂਜੀ, ਤਾਂ ਡੈਡੀ ਇਹਨਾਂ ਦੇ ਡੈਥ ਹੋ ਗਈ ਆ।
ਸਿਸਟਰ ਪਰਿਵਾਰ ਵੱਡੇ ਆ ਜਾਂ ਛੋਟੇ ਆ?
ਸਿਸਟਰ ਸਾਰਿਆਂ ਤੋਂ ਵੱਡੇ ਆ ਤਾਂ ਦੋ ਛੋਟੇ ਆ ਮੁੰਡੇ ਲੜ ਭਰਾ।
ਕੀ ਇਨਸਾਫ ਦੀ ਮੰਗ ਕਰਦੇ ਹੋ ਜੀ?
ਸਰਕਾਰ ਵੱਲੋਂ ਅਸੀਂ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਹਾਂਜੀ ਬਾਬਾ ਜੀ, ਜਿਹੜੀ ਅੱਜ ਗੋਲੀ ਚੱਲੀ ਉਹਦੇ ਬਾਰੇ ਕੀ ਜਾਣਕਾਰੀ?
ਹਾਂਜੀ, ਅੱਜ ਬੜੀ ਦੁਖਦਾਈ ਸੋਗਮਈ ਘੜੀ ਵਰਤੀ ਅੱਜ। ਇੱਕ ਬੜਾ ਗਰੀਬ ਪਰਿਵਾਰ, ਜੋਗਿੰਦਰ ਸਿੰਘ ਦਾ ਬੇਟਾ ਕਾਕਾ ਗੁਰਪ੍ਰੀਤ ਸਿੰਘ 3 ਸਾਲ ਤੋਂ ਇੱਥੇ ਬਜਾਜ ਏਜੰਸੀ ਦੇ ਵਿੱਚ ਕੰਮ ਕਰਦਾ ਸੀਗਾ। ਅੱਜ ਪਤਾ ਨਹੀਂ ਛੁੱਟੀ ਵੇਲੇ ਉਹਦੇ ਮਾਲਕ ਕੋਲੋਂ ਉਹਦੇ ਗੋਲੀ ਲੱਗ ਗਈ ਆ। ਹਾਂਜੀ, ਤਾਂ ਇਸ ਕਰਕੇ ਉਹ ਬੇਟੇ ਦੀ ਡੈਥ ਹੋ ਗਈ ਹੈ ਗੁਰਪ੍ਰੀਤ ਸਿੰਘ ਦੀ। ਤਾਂ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੋ ਵੀ ਹੈ।
ਹਾਦਸਾ ਹੋਇਆ ਜਾਂ ਕੋਈ ਜਾਣ ਬੁੱਝ ਕੇ, ਕੀ ਲੱਗਦਾ ਜੀ?
ਇਹ ਹੁਣ ਸਾਰਾ ਕਲੀਅਰ ਹੋਏਗਾ। ਉਹਨਾਂ ਨੂੰ ਮੇਰਾ ਖਿਆਲ ਅਰੈਸਟ ਕਰ ਲਿਆ ਉਹਨਾਂ ਨੂੰ। ਹੁਣ ਪਤਾ ਲੱਗੇਗਾ ਕਿ ਸਾਰੀ ਜੋ ਕਾਰਵਾਈ ਹੋਏਗੀ। ਹਾਂਜੀ, ਕਾਨੂੰਨੀ ਤੌਰ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਸਿੰਘ ਆ ਸਰ।
ਜਿਹੜਾ ਡੈਥ ਹੋਈ, ਕੀ ਉਹਨਾਂ ਦਾ ਨਾਮ ਸੀ?
ਗੁਰਪ੍ਰੀਤ ਸਿੰਘ।
ਕੀ ਲੱਗਦਾ ਜੀ ਤੁਹਾਡੇ?
ਮੇਰੇ ਭਤੀਜਾ।
ਕੀ ਗੱਲਬਾਤ ਕੀ ਹੋਈ ਸਰ?
ਗੱਲਬਾਤ ਕੋਈ ਨਹੀਂ, ਘਰੋਂ ਕੰਮ ਕਰਨ ਆਉਂਦੇ, ਡੇਲੀ ਆਉਂਦੇ, ਰੋਜ਼ ਆਉਂਦੇ ਵਿਚਾਰੇ। ਸ਼ਾਮ ਨੂੰ ਜਦੋਂ ਹੱਥ ਧੋਣ ਲੱਗਾ, ਮਾਲਕ ਨੇ ਉੱਤੇ ਪ੍ਰੈਸ਼ਰ ਪਾਇਆ ਹੋਣਾ ਤੇ ਉਹ ਕਹਿੰਦੇ ਹੋਣੇ ਵੀ ਨਹੀਂ, ਸਾਡਾ ਛੁੱਟੀ ਦਾ ਟਾਈਮ ਆ, ਵੀ ਅਸੀਂ ਘਰ ਨੂੰ ਜਾਣਾ। ਤਾਂ ਉਹ ਅੰਦਰੋਂ ਪਿਸਤੌਲ ਲੈ ਕੇ ਆ ਗਿਆ ਤੇ ਉਹਨੇ ਗੋਲੀ ਮਾਰਤੀ ਸਿੱਧਾ ਛਾਤੀ ਦੇ ਵਿੱਚ।
ਅੱਛਾ ਜੀ।
ਹਾਂ।
ਕਿੰਨੀ ਉਮਰ ਸੀਗੀ ਬੇਟੇ ਦੀ?
19 ਸਾਲ।
19 ਸਾਲ ਦੀ ਉਮਰ ਸੀਗੀ।
ਹਾਂਜੀ।
ਅੱਛਾ ਜੀ, ਕੀ ਚਾਹੁੰਦੇ ਹੋ ਕੀ ਤੁਸੀਂ?
ਸਾਨੂੰ ਇਹਦਾ ਇਨਸਾਫ ਚਾਹੀਦਾ, ਬਿਲਕੁਲ ਸਹੀ ਸਲਾਮਤ ਜੋ ਕਲੀਅਰ ਚਾਹੀਦਾ ਤੇ ਦੋਸ਼ੀ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਕੀ ਲੱਗਦਾ ਤੁਸੀਂ ਕਿ ਜਾਣ ਕੇ ਕੀਤਾ?
ਜੇ ਜਾਣ ਕੇ ਕੀਤਾ, ਉਦਾਂ ਤਾਂ ਪਿਸਤੌਲ ਚੱਲ ਹੀ ਨਹੀਂ ਸਕਦਾ।
ਜਾਣ ਕੇ ਕੀਤਾ ਉਹਨੇ।
ਠੀਕ ਹੈ ਜੀ। ਘਰ ਪਰਿਵਾਰ ਚ ਕੌਣ ਕੌਣ ਹੈ ਜੀ?
ਪਰਿਵਾਰ ਚੋਂ ਇਹ ਦੋ ਬੱਚੇ ਆ, ਦੋਨੇ ਹੀ ਭਰਾ ਰਹਿੰਦੇ ਸੀਗੇ, ਇੱਕ ਇਹਨਾਂ ਦੀ ਮੰਮੀ ਰਹਿੰਦੀ ਸੀ।
ਫਾਦਰ ਸਾਹਿਬ ਇਹਨਾਂ ਦੇ?
ਫਾਦਰ ਸਾਹਿਬ ਇਹਨਾਂ ਦੇ ਘਰੋਂ ਯਾਨੀ ਕਿ ਡੈਥ ਹੀ ਹੋ ਗਈ ਸਮਝ ਲਓ।
ਠੀਕ ਹੈ।
ਹਾਂਜੀ।
ਓਕੇ।
ਸਰ, ਜਿਹੜਾ ਦਸੂਹਾ ਵਿੱਚ ਗੋਲੀ ਹੋਇਆ ਮਾਮਲਾ ਲੱਗਾ ਕਿ ਨੌਜਵਾਨ ਦੇ ਲੱਗੀ ਹੈ ਗੋਲੀ, ਕੀ ਮਾਮਲਾ ਹੈ ਸਰ?
ਵਕਤ ਕਰੀਬ 5:45 ਵਜੇ, 6 ਕੁ ਵਜੇ ਲਗਭਗ ਸਾਨੂੰ ਇੱਕ ਇਤਲਾਹ ਮਿਲੀ ਹੈ ਕਿ ਆਪਣੇ ਇੱਥੇ ਬਜਾਜ ਮੋਟਰ ਫਾਈਨੈਂਸ ਕਰਕੇ ਬਲੱਗਣ ਚੌਂਕ ਦੇ ਵਿੱਚ ਉੱਥੇ ਫਾਇਰਿੰਗ ਹੋਈ ਹੈ। ਫਾਇਰਿੰਗ ਦੇ ਦੌਰਾਨ ਉੱਥੇ ਗੁਰਪ੍ਰੀਤ ਸਿੰਘ ਸਨ of Joginder Singh ਵਾਸੀ ਓਡਰਾ, ਜਿਹਦੀ ਕਰੀਬ 19 ਕੁ ਸਾਲ ਹੈਗੀ ਉਮਰ, ਉਹਦੀ ਡੈਥ ਹੋਈ ਹੈ। ਬੇਸਿਕਲੀ ਇਹ ਮੁੰਡਾ ਇੱਥੇ ਇੱਕ ਪ੍ਰਭ ਸਿਮਰਨ ਹੈਗਾ, ਸਨ of Upinder Singh ਵਾਸੀ ਵਾਰਡ ਨੰਬਰ 7 ਦਸੂਹਾ ਦਾ। ਇਹਦਾ ਇਹ ਆਪਣੇ ਬਜਾਜ ਮੋਟਰ ਫਾਈਨੈਂਸ ਇਹਦਾ ਓਨਰ ਸੀਗਾ ਤੇ ਉੱਥੇ ਇਹ ਫਾਇਰਿੰਗ ਹੋਈ ਹੈ। ਫਾਇਰਿੰਗ ਦੇ ਦੌਰਾਨ ਗੁਰਪ੍ਰੀਤ ਸਿੰਘ ਦੇ ਗੋਲੀ ਲੱਗੀ ਹੈ, ਜਿਹਦੇ ਕਰਕੇ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ ਤੇ ਉਹ ਸਿਵਲ ਹਸਪਤਾਲ ਦਸੂਹਾ ਨੂੰ ਲੈ ਜਾਂਦਾ ਸੀ, ਜਿਹੜੀ ਉਹਦੀ ਡੈੱਡ ਬੋਡੀ ਮੋਰਚਰੀ 'ਚ ਰਖਾ ਦਿੱਤੀ ਹੈ। ਬਾਕੀ ਫਰਦਰ ਅਸੀਂ ਜੋ ਵੀ ਹੈਗੀ ਇਨਵੈਸਟੀਗੇਸ਼ਨ ਕਰਦੇ ਹੈਗੇ ਆ ਤੇ ਉਹਨਾਂ ਦੇ ਵਾਰਸਾਂ ਨੂੰ ਵੀ ਅਸੀਂ ਗੱਲਬਾਤ ਕਰ ਰਹੇ ਹੈਗੇ ਆ, ਜੋ ਅਸੀਂ ਬਣਦੀ ਕਾਨੂੰਨੀ ਕਾਰਵਾਈ ਉਹਦੇ ਮੁਤਾਬਕ ਅਸੀਂ ਕਰ ਰਹੇ ਹਾਂ ਜੀ।
ਸਰ, ਜਿਹੜੀ ਗੋਲੀ ਚਲਾਈ ਗਈ ਉਹ ਅਸਲਾ ਲਾਇਸੈਂਸੀ ਸੀਗਾ?
ਫਿਲਹਾਲ ਸਾਹਮਣੇ ਇਹ ਗੱਲ ਸਾਹਮਣੇ ਆ ਰਹੀ ਵੀ ਉਹ ਲਾਇਸੈਂਸ ਸੀ, ਫਿਰ ਵੀ ਉਹਦੀ ਇਨਵੈਸਟੀਗੇਸ਼ਨ ਅਸੀਂ ਫਰਦਰ ਚੱਲ ਰਹੀ ਹੈ ਸਾਡੀ।
ਤੇ ਕੀ ਆਰੋਪੀ ਨੂੰ ਕੋਈ ਗ੍ਰਿਫਤਾਰ ਕੀਤਾ ਗਿਆ?
ਹਾਂ, ਚੱਲ ਰਿਹਾ, ਸਾਡਾ ਆਰੋਪੀ ਗ੍ਰਿਫਤਾਰ ਹੋ ਜਾਣਾ ਜਲਦੀ।
ਤੁਹਾਡੀ ਆਪਣੀ ਭਰੋਸੇਮੰਦ ਅਕੈਡਮੀ ਈ ਪਲੈਨਟ ਆਇਲਸ ਐਂਡ ਇਮੀਗ੍ਰੇਸ਼ਨ ਦਸੂਆ, ਜਿੱਥੇ ਆਇਲਸ ਅਤੇ ਪੀਟੀਈ ਦੇ ਨਾਲ ਲਗਵਾ ਸਕਦੇ ਹੋ ਹਰ ਤਰ੍ਹਾਂ ਦੇ ਸਟੱਡੀ ਤੇ ਵਿਜ਼ਿਟਰ ਵੀਜ਼ਾ। ਮਿਲੋ ਵੀਜ਼ਾ ਐਕਸਪਰਟ ਰਣਵੀਰ ਅਰੋੜਾ ਨਾਲ।